ਸੱਸੀ ਤੁਹਾਡੇ ਸ਼ਹਿਰ ਦੀ ਸੀ?
ਹਾਂ ਜੀ, ਅਸੀਂ ਦੋਨੋਂ ਹੀ ਭੈਣਾਂ ਸੱਸੀ ਦੀਆਂ ਸਹੇਲੀਆਂ। ਇਹਨਾਂ ਨੂੰ ਪੁੱਛਿਓ।
ਆ ਜਾ ਵੀ।
ਹਾਂ ਜੀ।
ਪਤਾ ਕਰ ਲਿਆ।
ਕੀ ਕਹਿੰਦੀਆਂ ਨੇ?
ਕਹਿੰਦੀ ਬਾਬੂ ਜੀ, ਅਸੀਂ ਆਈਆਂ ਸ਼ਹਿਰ ਭੰਬੋਰ ਤੋਂ।
ਸ਼ਹਿਰ ਭੰਬੋਰ ਤੋਂ।
ਕਹਿੰਦੀ ਆ ਭਾਈ ਸਾਹਿਬ।
ਪਿੰਡ ਘਨੌਰ ਤੋਂ।
ਓਏ, ਉਹ ਤਾਂ ਸੱਸੀ ਦੀਆਂ ਸਹੇਲੀਆਂ ਨੇ।
ਹੈਂ ਜੀ?
ਇਹ ਤਾਂ ਸੱਸੀ ਦੀਆਂ ਸਹੇਲੀਆਂ ਨੇ।
ਫਿਰ ਮੈਂ ਤਾਂ ਮਿਰਜ਼ੇ ਦਾ ਭਣੋਈਆ।
ਮੈਂ ਤੇਰੇ ਵਰਗਾ ਸੀ ਮਿਰਜ਼ੇ ਦਾ ਭਣੋਈਆ।
ਨਾ, ਸੱਸੀ ਦੀਆਂ ਸਹੇਲੀਆਂ ਤੁਹਾਡੇ ਵਰਗੀਆਂ।
ਲੈ ਵੀ ਮੈਂ ਪਤਾ ਕਰ ਲਿਆ। ਹਾਂ। ਠੀਕ ਆ। ਹੁਣ ਮੇਰਾ ਭਾਈ ਇੱਥੇ ਬੈਠ। ਠੀਕ। ਜਦ ਤੁਹਾਡੀ ਜ਼ਰੂਰਤ ਹੋ ਤੁਹਾਨੂੰ ਬੁਲਾਇਆ। ਠੀਕ। ਜਾਣਾ ਨਹੀਂ ਕਿਤੇ।
ਇੱਥੇ ਹੀ ਬੈਠੇ।
ਬੈਠੋ। ਲਓ ਜੀ, ਇਹ ਸੀ ਤੁਹਾਡੇ ਸਾਹਮਣੇ ਨਕਲ ਕਾਮੇਡੀ ਤੁਹਾਡੇ ਰੂਬਰੂ ਕੀਤੀ। ਸਾਡੀ ਪਾਰਟੀ ਵੱਲੋਂ, ਸਾਡੀ ਟੀਮ ਵੱਲੋਂ ਤੁਹਾਨੂੰ ਹੱਸਣ ਦਾ ਮੌਕਾ ਦਿੱਤਾ ਗਿਆ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿੰਨੇ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਆ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਦਿਲੋਂ ਸ਼ੁਕਰਗੁਜ਼ਾਰ। ਲਓ ਜੀ, ਪੰਜਾਬ ਦੀ ਲੋਕ ਗਾਥਾ ਕਲਾ ਜੋ ਵਿਰਸਾ ਕਲੀਆਂ, ਲਓ ਤੁਹਾਨੂੰ ਪਟਕੇ ਦੀ ਕਲੀ ਸੁਣਾਉਣ ਲੱਗੇ ਹਾਂ, ਜਰਾ ਗੌਰ ਫਰਮਾਇਓ, ਕਿਉਂਕਿ ਮਾਣਕ ਸਾਹਿਬ ਕਲੀਆਂ ਦੇ ਬਾਦਸ਼ਾਹ ਕਹਾ ਗਏ ਆ। ਜਿੰਨੀਆਂ ਪੰਜਾਬ ਦੀਆਂ ਲੋਕ ਅਕੈਡਮੀਆਂ ਨੇ, ਉਹਨਾਂ ਦਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਕਿ ਕੁਲਦੀਪ ਮਾਣਕ ਜੀ ਕਲੀਆਂ ਦੇ ਬਾਦਸ਼ਾਹ। ਲਓ, ਮਾਣਕ ਸਾਹਿਬ ਦੀ ਗਾਈ ਕਲੀ ਤੁਹਾਡੇ ਰੂਬਰੂ ਕਰਨ ਲੱਗਿਆ। ਪਟਕੇ ਦੀ ਕਲੀ, ਕਿਹੜਾ ਪਟਕਾ, ਜਿਹੜਾ ਰਾਂਝੇ ਕੋਲੇ ਪਟਕਾ ਸੀ, ਉਹ ਐਵੇਂ ਨਹੀਂ ਤਿਆਰ ਹੋਇਆ ਸੀ। ਤੁਹਾਨੂੰ ਕਲੀ ਰਾਹੀਂ ਦੱਸਣ ਲੱਗੇ ਹਾਂ ਕਿਹੜੇ ਕਿਹੜੇ ਦੇਵੀ ਦੇਵਤਿਆਂ ਦੇ, ਕਿਹੜੇ ਕਿਹੜੇ ਗੁਰੂਆਂ ਦੇ, ਕਿਹੜੇ ਕਿਹੜੇ ਪੀਰਾਂ ਦੇ ਹੱਥ ਲੱਗੇ ਨੇ, ਉਹ ਪਟਕਾ ਤਿਆਰ ਕਿਵੇਂ ਹੋਇਆ। ਲਓ, ਤੁਹਾਡੇ ਸਾਹਮਣੇ ਕਲੀ ਰਾਹੀਂ ਪੇਸ਼ ਕਰਦੇ, ਜ਼ਰਾ ਗੌਰ ਫਰਮਾਓ।
ਯਾਰੀ ਦਾ ਦਮ ਰੱਖਣਾ ਜਿਵੇਂ ਸੂਤ ਕੱਜੇ ਦਾ ਧਾਗਾ, ਓ ਇਹਨੂੰ ਲਾਉਂਦਿਆਂ ਦੇਰ ਬਥੇਰੀ ਲੱਗਦੀ, ਇਹਨੇ ਟੁੱਟਦੇ ਨੇ ਪਲ ਨਾ ਖਾਧਾ।
ਧੋਖਾ ਕੀਤਾ ਨੀ ਤੈਂ ਸੁਣ ਚੂਚਕ ਦੀਏ ਛੋਕਰੀਏ।
ਓ ਧੋਖਾ ਕੀਤਾ ਨੀ ਤੈਂ ਸੁਣ ਚੂਚਕ ਦੀਏ ਛੋਕਰੀਏ।
ਪਟਕਾ ਪਾੜ ਕੇ ਮੇਰਾ ਲੀਰੋ ਲੀਰ ਬਣਾਇਆ।
ਓ ਪਟਕਾ ਪਾੜ ਕੇ ਮੇਰਾ ਲੀਰੋ ਲੀਰ ਬਣਾਇਆ।
ਤੇਰੇ ਭਾ ਦਾ ਜੱਟੀਏ ਪਾਟਿਆ 2 ਗਜ ਖੱਦਰ ਨੀ ਮੈਂ ਸਦਕੇ।
ਤੇਰੇ ਭਾ ਦਾ ਜੱਟੀਏ ਪਾਟਿਆ 2 ਗਜ ਖੱਦਰ ਨੀ ਮੈਂ ਸਦਕੇ।
ਤੇਰੇ ਭਾ ਦਾ ਮਰ ਗਿਆ ਅਜਮਾਂ ਦਾ ਜਾਇਆ।
ਓ ਮੇਰੇ ਭਾ ਦਾ ਮਰ ਗਿਆ ਅਜਮਾਂ ਦਾ ਜਾਇਆ।
ਅੱਜ ਤੋਂ ਸਾਲ ਸੈਂਕੜੇ ਪਹਿਲਾਂ ਹੀਰ ਸਲੇਟੜੀਏ।
ਓ ਅੱਜ ਤੋਂ ਸਾਲ ਸੈਂਕੜੇ ਪਹਿਲਾਂ ਹੀਰ ਸੁਲੇਟੜੀਏ।
ਬਾਬੇ ਨਾਨਕ ਨੇ ਸੀ ਹਲ ਧਰਤੀ ਤੇ ਵਾਹਿਆ।
ਓ ਬਾਬੇ ਨਾਨਕ ਨੇ ਸੀ ਹਲ ਧਰਤੀ ਤੇ ਵਾਹਿਆ।
ਵੀਜ਼ਾ ਸੱਚਖੰਡ ਤੋਂ ਲਿਆ ਕੇ।